ਹਾਏ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੁਹਾਡੇ ਨਾਲ ਇੱਕ ਗੱਲ ਅਹ, ਕਰਨੀ ਚਾਹਣਾ। ਕਿਸਾਨਾਂ ਦੇ ਧਰਨੇ ਨੂੰ ਲੈ ਕੇ ਆਪਾਂ ਹਰ ਜਗ੍ਹਾ ਅੰਬਾਨੀ ਤੇ ਅਡਾਨੀ ਦੇ ਪ੍ਰੋਡਕਟਾਂ ਦਾ ਵਿਰੋਧ ਕਰ ਰਹੇ ਹਾਂ, ਬਹੁਤ ਵਧੀਆ ਗੱਲ ਹੈ। ਉਹਦੀਆਂ ਸਿੰਮਾਂ ਵੀ ਬੰਦ ਕਰਾ ਰਹੇ ਹਾਂ, ਸਿੰਮਾਂ ਤੋੜ ਵੀ ਰਹੇ ਹਾਂ। ਇਸ ਤੋਂ ਵੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ, ਉਹ ਮੈਂ ਤੁਹਾਨੂੰ ਦੱਸਦਾ ਦੋਸਤੋ, ਧਿਆਨ ਦੇਣ ਵਾਲੀ ਗੱਲ ਹੈ। ਸਾਨੂੰ ਸਭ ਤੋਂ ਜ਼ਿਆਦਾ ਜੇ ਵਿਰੋਧ ਕਰਨ ਦੀ ਜ਼ਰੂਰਤ ਹੈ ਤੇ ਇਸ ਟਾਈਮ ਇੰਡੀਆ ਟੀਵੀ, ਜੀ ਨਿਊਜ਼, ਆਜ ਤੱਕ ਤੇ ਰਿਪਬਲਿਕ ਭਾਰਤ ਦਾ ਵਿਰੋਧ ਕਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਸਾਨੂੰ ਇਹਨਾਂ ਦੇ ਚੈਨਲ ਬੰਦ ਕਰਾਉਣੇ ਪੈਣਗੇ ਦੋਸਤੋ। ਇਹਨਾਂ ਦੇ ਚੈਨਲ ਬੰਦ ਕਰਾਉਣ ਵਾਸਤੇ ਸਾਨੂੰ ਕੋਈ ਜ਼ਿਆਦਾ ਨਹੀਂ ਹੈ। ਮੈਂ ਅਸੀਂ ਅਸੀਂ ਹੁਣ ਤਿੰਨਾਂ ਨੇ ਆਪਣੇ D T H company, ਜੋ ਵੀ ਸਾਡੀ ਜਿਹੜੀ ਜਿਹੜੀ ਕੰਪਨੀ ਅਸੀਂ ਡਿਸ਼ ਲਾਈ ਸੀ, ਉਹਨਾਂ ਨੂੰ ਕਾਲ ਕੀਤੀ ਵੀ ਸਾਡੇ ਆ ਜਿਹੜੇ ਚਾਰ ਚੈਨਲ ਕੱਟ ਦਿੱਤੇ ਜਾਣ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਉੱਥੇ ਬੈਠੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਅੱਤਵਾਦੀ ਘੋਸ਼ਿਤ ਕਰਨ ਤੇ ਇਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ। ਇਹਨਾਂ ਦੀ ਟੀਆਰਪੀ ਸਾਡੇ ਸਿਰ ਤੇ ਆ। ਜਿੰਨੇ ਲੋਕ ਸਾਡੇ ਟੀਵੀ ਜ਼ਿਆਦਾ ਵੇਖਣਗੇ, ਓਨੀ ਟੀਆਰਪੀ, ਟੈਲੀਵਿਜ਼ਨ ਰੇਟਿੰਗ ਪੁਆਇੰਟ ਇਹਨਾਂ ਦਾ ਵੱਧਦਾ ਹੈ। ਉਸੇ ਤੇ ਇਹਨਾਂ ਨੂੰ ਐਡ ਮਿਲਦੀ ਹੈ, ਉਸੇ ਤੇ ਹੀ ਇਹਨਾਂ ਨੂੰ ਰਿਵਾਰਡ ਮਿਲਦੇ ਨੇ, ਅਵਾਰਡ ਮਿਲਦੇ ਨੇ ਵੀ ਜਿਹੜਾ ਇੱਕ ਨੰਬਰ, ਦੋ ਨੰਬਰ ਤੇ ਟੀਵੀ ਚੈਨਲ ਜਿਹੜੇ ਆਉਂਦੇ ਆ, ਉਹ ਉਸੇ ਟੀਆਰਪੀ ਤੇ ਆਉਂਦੇ ਨੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਅਸੀਂ ਕਿਸਾਨਾਂ ਦੇ ਨਾਲ ਆ। ਇਹਨਾਂ ਨੇ ਸਾਨੂੰ ਅੱਤਵਾਦੀ ਘੋਸ਼ਿਤ ਕਰਨ ਤੇ ਖਾਲਿਸਤਾਨੀ ਘੋਸ਼ਿਤ ਕਰਨ ਵਾਸਤੇ ਪੂਰਾ ਪੂਰਾ ਜ਼ੋਰ ਲਾਇਆ। ਇਹ ਉੱਥੇ ਘੁੰਮਦੇ ਆ ਲੱਖਾਂ ਕਿਸਾਨਾਂ ਦੇ ਵਿੱਚ ਜਾ ਕੇ, ਉਹਨਾਂ ਦੀ ਇੰਟਰਵਿਊ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ, ਪਰ ਉਹ ਨਹੀਂ ਦਿਖਾਉਂਦੇ। ਜਿੱਥੇ ਇਹਨਾਂ ਨੂੰ ਕੋਈ ਛੋਟੀ ਜੀ ਸਾਡੀ ਕਮੀ ਨਜ਼ਰ ਆ ਜਾਂਦੀ ਹੈ, ਉਹ ਸਾਰੇ ਸਮਾਜ ਦੇ ਸਾਹਮਣੇ, ਸਾਰੀ ਦੁਨੀਆ ਦੇ ਸਾਹਮਣੇ ਸਾਨੂੰ ਉਗਰਵਾਦੀ ਬਣਾ ਕੇ ਪੇਸ਼ ਕਰਦੇ ਨੇ। ਇਹ ਇਕੱਲੇ ਸਾਡੇ ਨਾਲ ਨਹੀਂ, ਇਹ ਹਿੰਦੂ, ਜੇ ਕੋਈ ਗਰੀਬ ਹਿੰਦੂ ਆਪਦੇ ਹੱਕ ਮੰਗਣ ਵਾਸਤੇ ਸਰਕਾਰ ਦੇ ਸਾਹਮਣੇ ਖੜਾ ਹੁੰਦਾ ਤੇ ਉਹਨੂੰ ਨਕਸਲੀ ਬਣਾ ਕੇ ਪੇਸ਼ ਕੀਤਾ ਜਾਂਦਾ। ਜੇ ਮੁਸਲਮਾਨ ਤੇ ਉਹਨੂੰ ਮੁਜਾਹਿਦ, ਉਹਨੂੰ ਅੱਤਵਾਦੀ ਮ- ਬਣਾ ਕੇ ਪੇਸ਼ ਕੀਤਾ ਜਾਂਦਾ। ਤੇ ਜੇ ਕੋਈ ਸਿੱਖ ਆਪਣੇ ਹੱਕ ਮੰਗਣ ਵਾਸਤੇ ਅੱਗੇ ਆਉਂਦਾ ਤੇ ਉਹਨੂੰ ਖਾਲਿਸਤਾਨੀ ਬੋਲ ਕੇ ਉਹਨੂੰ ਬਦਨਾਮ ਕੀਤਾ ਜਾਂਦਾ ਵੀ ਇਹ ਸਰਕਾਰਾਂ ਤੋਂ ਕੁਝ ਮੰਗਣ ਨਾ, ਇਹ ਸਾਰੇ ਖਰੀਦੇ ਹੋਏ ਨੇ, ਇਹ ਸਾਰੇ ਸਰਕਾਰ ਦੇ, ਭਾਜਪਾ ਸਰਕਾਰ ਦੇ ਦੱਲੇ ਨੇ। ਆਓ ਆਪਾਂ ਇਕੱਠੇ ਹੋ ਕੇ ਇਹਨਾਂ ਸਾਰਿਆਂ ਦਾ ਚੈਨਲ ਬੰਦ ਕਰਵਾਉਣ ਦੇ ਵਾਸਤੇ ਆਪਣੇ ਆਪਣੇ ਡਿਸ਼ ਆਪਰੇਟਰਾਂ ਨੂੰ ਕਾਲ ਕਰੀਏ। ਤੇ ਸਭ ਤੋਂ ਵੱਡਾ ਕੰਮ ਹੈ ਵੀ ਆਪਾਂ ਇਹਨਾਂ ਦੀ ਟੀਆਰਪੀ ਡਾਊਨ ਕਰੀਏ, ਜਿੱਥੋਂ ਇਹਨਾਂ ਦੀਆਂ ਤਨਖਾਹਾਂ ਵੀ ਮਿਲਦੀਆਂ ਨੇ, ਇਹਨਾਂ ਦੇ ਐਡ ਵੀ ਮਿਲਦੀ ਹੈ, ਸਾਰਾ ਕੁਝ ਇਹਨਾਂ ਨੂੰ ਉੱਥੋਂ ਹੀ ਮਿਲਦਾ ਹੈ। ਅਸੀਂ ਇਹਨਾਂ ਦੇ ਕਿਉਂ ਵੇਖੀਏ? ਇਹਨਾਂ ਨੇ ਸਾਡੇ ਬੱਚਿਆਂ ਦਾ ਭਵਿੱਖ ਖਤਮ ਕਰਤਾ। ਸਭ ਤੋਂ ਵੱਡਾ ਸਭ ਤੋਂ ਵੱਡਾ ਰੋਲ ਇਹਨਾਂ ਚਾਰ ਪੰਜ ਚੈਨਲਾਂ ਦਾ ਸਾਡੇ ਬੱਚਿਆਂ ਦਾ ਭਵਿੱਖ ਬਰਬਾਦ ਕਰਨ ਦੇ ਵਿੱਚ। ਬੱਚਿਆਂ ਦਾ ਇਹਨਾਂ ਨੇ ਹਰ ਸਰਕਾਰ ਦੀ ਹਰ ਗਲਤ ਨੀਤੀ ਨੂੰ ਚੰਗਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਓ ਦੋਸਤੋ, ਪਹਿਲ ਕਰੀਏ। ਅਸੀਂ ਤਿੰਨਾਂ ਨੇ ਆਪਣੇ ਡਿਸ਼ ਆਪਰੇਟਰਾਂ ਨੂੰ ਕਾਲ ਕਰਕੇ ਚੈਨਲ ਬੰਦ ਕਰਵਾਤੇ ਨੇ ਤੇ ਤੁਸੀਂ ਵੀ ਨਾਲ ਜੁੜੋ ਤੇ ਲੋਕਲ ਮੀਡੀਆ ਦੇਖੋ। ਸਤਿ ਸ੍ਰੀ ਅਕਾਲ ਦੋਸਤੋ, ਜੈ ਹਿੰਦ।